ਬਾਈ ਸਤਿ ਸ੍ਰੀ ਅਕਾਲ ਜੀ। ਤੁਸੀਂ ਜੋ ਇਹ ਦੋ ਛੋਟੀਆਂ ਛੋਟੀਆਂ ਆਰਚਾਂ ਦੇਖ ਰਹੇ ਹੋ, ਇੱਕ ਆ ਪਹਿਲਾ ਆਪਾਂ ਆਰਚ ਦੇਖ ਰਹੇ ਹਾਂ ਅਤੇ ਇੱਕ ਆ ਦੂਜੀ ਆਰਚ ਦੇਖ ਰਹੇ ਹਾਂ ਆਪਾਂ। ਇਹਦੇ ਵਿੱਚ ਵੀ ਆਪਾਂ ਪਲਾਈ ਦਾ ਇਹ ਫਰਮਾ ਲਾ ਕੇ ਅਤੇ ਉੱਤੇ ਇਹਦੀ ਗੁਲਾਈ ਮੋੜ ਕੇ ਇੱਟਾਂ ਨਾਲ ਅਤੇ ਨਾਲ ਦੀ ਨਾਲ ਹੀ ਆਪਾਂ ਇਹ ਫਰਮਾ ਇੱਥੋਂ ਕੱਢਤਾ ਸੀ। ਅਤੇ ਉਸੇ ਤਰ੍ਹਾਂ ਦੀਆਂ ਤੁਹਾਨੂੰ ਇਹ ਦਿਖਾ ਰਹੇ ਹਾਂ ਦੂਜੀ ਆਰਚ। ਇਹ ਲਾ ਕੇ ਇਸ ਤਰ੍ਹਾਂ ਅਤੇ ਫਰਮਾ ਇਹ ਨਾਲ ਦੀ ਨਾਲ ਆਪਾਂ ਕੱਢ ਦੇਣਾ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਕੀ ਚੀਜ਼ ਹੈ। ਇਹ ਸਾਡੇ ਘਰਾਂ 'ਚ ਆਮ ਹੀ ਹੁੰਦੇ ਸੀਗੇ। ਤੁਸੀਂ ਸੋਚੋਗੇ ਵੀ ਇਹ ਛੋਟੇ ਛੋਟੇ ਬਾਰ ਕਿਸ ਚੀਜ਼ ਦੇ ਆ, ਕੀ ਚੀਜ਼ ਬਣ ਰਹੀ ਹੈ। ਇਹ ਸਾਡੀ ਆਮ ਹੀ ਘਰਾਂ ਦੀ ਵਰਤੋਂ 'ਚ ਇਹ ਚੀਜ਼ਾਂ ਆਉਂਦੀਆਂ ਹੁੰਦੀਆਂ ਸੀ। ਪਹਿਲਾਂ ਹਰੇਕ ਘਰੇ ਇਹ ਚੀਜ਼ ਬਣੀ ਹੁੰਦੀ ਸੀ, ਪਰ ਅੱਜ ਕੱਲ੍ਹ ਇਹ ਨਹੀਂ ਬਣਦੀ। ਅਤੇ ਬਹੁਤ ਸਾਰੇ ਦਰਸ਼ਕ ਸਮਝ ਗਏ ਹੋਣਗੇ ਅਤੇ ਜੋ ਛੋਟੀ ਉਮਰ ਦੇ ਬੱਚੇ ਹੈ ਉਹ ਨਹੀਂ ਸਮਝ ਸਕਦੇ। ਉਹ ਆਪਾਂ ਵੀਡੀਓ ਦੇ ਅੰਤ 'ਤੇ ਦੱਸਾਂਗੇ ਵੀ ਇਹ ਕੀ ਚੀਜ਼ ਹੈ। ਅਤੇ ਆਹ ਤੁਸੀਂ ਦੇਖ ਰਹੇ ਹੋ ਆਰਚ ਪੂਰੀ ਹੋ ਗਈ ਅਤੇ ਆਪਾਂ ਆਹ ਫਰਮਾ ਕੱਢ ਰਹੇ ਹਾਂ। ਆਹ ਤੁਸੀਂ ਦੇਖੋਗੇ ਇਹ ਇੱਟਾਂ ਨਾਲ ਦੀ ਨਾਲ ਚੂਨੇ ਨਾਲ ਲਾਈਆਂ ਹੋਈਆਂ ਐਸੇ ਤਰ੍ਹਾਂ ਹੀ ਖੜ੍ਹੀਆਂ ਰਹਿੰਦੀਆਂ। ਅਤੇ ਜਦੋਂ ਇਹ ਥੋੜ੍ਹਾ ਜਿਹਾ ਸੁੱਕ ਗਈਆਂ, ਉਸ ਤੋਂ ਬਾਅਦ ਇਹ 'ਤੇ ਚਿਣਾਈ ਲੱਗ ਜੂ। ਪਰ ਅੱਜ ਦੀ ਵੀਡੀਓ ਦੀ ਜਿਹੜੀ ਮੁੱਖ ਗੱਲਬਾਤ ਹੈ ਉਹ ਹੈ ਆਪਣੀਆਂ ਘਰਾਂ ਦੀਆਂ ਛੱਤਾਂ ਬਾਰੇ। ਛੱਤਾਂ ਵੀਰੋ ਬਹੁਤ ਤਰ੍ਹਾਂ ਦੀਆਂ ਲੱਗਦੀਆਂ ਸੀ, ਬਹੁਤ ਤਰ੍ਹਾਂ ਦੀਆਂ ਛੱਤਾਂ ਅਸੀਂ ਪਾਉਂਦੇ ਸੀ ਪਹਿਲਾਂ। ਕੁਝ ਕੁ ਛੱਤਾਂ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ, ਜਿਵੇਂ ਕਿ ਪਹਿਲਾਂ ਆਪਾਂ ਕੜੀ ਬਾਲਾ ਪਾਉਂਦੇ ਸੀਗੇ, ਥੱਲੇ ਲਟੈਣਾਂ ਹੁੰਦੀਆਂ ਸੀ, ਉੱਤੇ ਬਾਲੇ ਹੁੰਦੇ ਸੀ, ਉਹਦੇ ਉੱਤੇ ਕੜੀਆਂ ਹੁੰਦੀਆਂ ਸੀ, ਫਿਰ ਸਰ ਪਾ ਕੇ ਛੱਤ ਪਾਈ ਜਾਂਦੀ ਸੀ। ਫਿਰ ਟਾਇਲ ਬੱਤਾ ਫਰਮੇ ਵਾਲੀਆਂ ਡਾਟਾਂ ਆ ਗਈਆਂ, ਫਿਰ ਢੂਲੇ ਵਾਲੀਆਂ ਡਾਟਾਂ ਆ ਗਈਆਂ। ਉਸ ਤੋਂ ਬਾਅਦ ਕੀ ਹੋਇਆ ਵੀਰੋ, ਸਾ ਅਸੀਂ ਇੱਟਾਂ ਵਾਲਾ ਲੈਂਟਰ ਪਾਉਣ ਲੱਗ ਗਏ ਅਤੇ ਫਿਰ ਇਕੱਲੀ ਬਜਰੀ ਦਾ, ਜਿਹਨੂੰ ਹੁਣ ਅਸੀਂ ਆਰ ਸੀ ਸੀ ਲੈਂਟਰ ਕਹਿੰਦੇ ਹਾਂ, ਉਹ ਪਾਉਣ ਲੱਗ ਗਏ। ਪਰ ਤੁਸੀਂ ਜੋ ਇਹ ਛੱਤ ਸ਼ੁਰੂ ਹੁੰਦੀ ਦੇਖ ਰਹੇ ਹੋ, ਇਹ ਛੱਤ ਖੂੰਜੇ ਤੋਂ ਸ਼ੁਰੂ ਹੁੰਦੀ ਹੈ। ਇਹ ਇਕੱਲੀਆਂ ਇੱਟਾਂ ਨਾਲ ਲੱਗਦੀ ਹੈ। ਇਹ ਛੱਤ ਬੇਸ਼ੱਕ ਛੋਟੀ ਹੈ, ਮੈਨੂੰ ਫਿਲਮਾਉਣ ਦੇ ਵਿੱਚ ਵੀ ਥੋੜ੍ਹੀ ਜਿਹੀ ਦਿੱਕਤ ਆਈ, ਜਗ੍ਹਾ ਘੱਟ ਸੀ, ਪਰ ਤੁਸੀਂ ਸਮਝ ਜਾਓਗੇ ਵੀ ਇਹ ਕਿਵੇਂ ਬਣ ਰਹੀ ਹੈ, ਕਿਵੇਂ ਇੱਟਾਂ ਖੜ੍ਹ ਰਹੀਆਂ। ਇਹਦੇ ਵਿੱਚ ਕਿਸੇ ਵੀ ਢੂਲੇ ਦੀ ਲੋੜ ਨਹੀਂ, ਕਿਸੇ ਸਰੀਏ ਦੀ ਲੋੜ ਨਹੀਂ ਅਤੇ ਇਹ ਚੂਨੇ ਨਾਲ ਹੀ ਇੱਟਾਂ ਲੱਗ ਰਹੀਆਂ। ਸੀਮੈਂਟ, ਬਜਰੀ, ਬਰੇਤੀ ਕਿਸੇ ਵੀ ਚੀਜ਼ ਦੀ ਇਸ ਛੱਤ ਦੇ ਵਿੱਚ ਲੋੜ ਨਹੀਂ। ਇਹ ਛੱਤ ਬਹੁਤ ਪੁਰਾਤਨ ਹੈ, ਬਹੁਤ ਥਾਵਾਂ 'ਤੇ ਤੁਸੀਂ ਲੱਗੀਆਂ ਹੋਈਆਂ ਇਹ ਛੱਤਾਂ ਦੇਖੀਆਂ ਹੋਣਗੀਆਂ।
ਅਤੇ ਗੁਰੂ ਘਰਾਂ 'ਚ ਲਾ ਲਓ, ਕਿਲ੍ਹਿਆਂ 'ਚ ਲਾ ਲਓ, ਹਵੇਲੀਆਂ 'ਚ ਲਾ ਲਓ, ਅਤੇ ਇਹਦੇ ਵਿੱਚ ਕੋਈ ਗਾਡਰ ਨਹੀਂ ਪੈਂਦਾ, ਕੋਈ ਸਰੀਆ ਨਹੀਂ ਪੈਂਦਾ। ਪੂਰੇ ਦੀ ਪੂਰੀ ਕਮਰੇ ਦੀ ਇਹ ਛੱਤ ਇਸੇ ਤਰ੍ਹਾਂ ਲੱਗ ਸਕਦੀ ਹੈ, ਨਾ ਕਿਸੇ ਢੂਲੇ ਦੀ ਲੋੜ ਹੈ। ਅਸੀਂ ਜਿਹੜੀਆਂ ਛੱਤਾਂ ਅਸੀਂ ਅੱਜ ਕੱਲ੍ਹ ਪਾ ਰਹੇ ਹਾਂ, ਜੇ ਉਹਨਾਂ 'ਤੇ ਕਹਿ ਲਓ ਸੌ ਪੈਸਾ ਖਰਚਾ ਆਉਂਦਾ ਤਾਂ ਇਹਦੇ 'ਤੇ ਸੱਠ ਪੈਸੇ ਉਹਨਾਂ ਦੇ ਮੁਕਾਬਲੇ ਖਰਚਾ ਆਊਗਾ। ਜੇ ਕਿਸੇ ਛੱਤ 'ਤੇ ਆਪਣਾ ਲੱਖ ਰੁਪਇਆ ਲੱਗਦਾ ਤਾਂ ਇਹ ਸੱਠ ਹਜ਼ਾਰ ਨਾਲ ਓਡੀ ਛੱਤ ਪੈ ਜੂਗੀ ਅਤੇ ਮਜ਼ਬੂਤੀ ਦਸ ਗੁਣਾ ਉਸ ਛੱਤ ਨਾਲੋਂ ਜ਼ਿਆਦਾ ਹੋਊਗੀ। ਇਸ ਛੱਤ ਨੂੰ ਵੀ ਨਾ ਜਿਵੇਂ ਆਪਾਂ ਡਾਟ ਹੁੰਦੀ ਸੀ, ਇਸ ਛੱਤ ਨੂੰ ਡੋਮ ਕਿਹਾ ਜਾਂਦਾ ਹੈ। ਆਹ ਤੁਸੀਂ ਦੇਖ ਰਹੇ ਹੋ ਚੂਨੇ ਦੇ ਨਾਲ ਇਹ ਨਾਲ ਦੀ ਨਾਲ ਇੱਟਾਂ ਇਸ ਤਰ੍ਹਾਂ ਖੜ੍ਹ ਰਹੀਆਂ, ਇਹ ਇੱਟਾਂ ਛੋਟੀਆਂ ਕੱਟੀਆਂ ਹੋਈਆਂ ਅਤੇ ਵੱਡੀ ਇੱਟ ਵੀ ਇਸੇ ਤਰ੍ਹਾਂ ਖੜ੍ਹੂ ਜਦੋਂ ਆਪਾਂ ਕੋਈ ਵੱਡੀ ਇਹਦੀ ਕੋਈ ਡਾਟ ਬਣਾਵਾਂਗੇ ਜਾਂ ਇਸ ਤਰ੍ਹਾਂ ਦੇ ਡੋਮ ਜਿੱਡਾ ਮਰਜ਼ੀ ਆਪਾਂ ਲਾ ਸਕਦੇ ਹਾਂ। ਇਹਦੀ ਥੋੜ੍ਹੀ ਜਿਹੀ ਵਿਚਾਲਿਓਂ ਉਚਾਈ ਦੇਣੀ ਪੈਂਦੀ ਹੈ ਇਸ ਛੱਤ ਦੀ। ਅਤੇ ਜਿੰਨੀਆਂ ਵੀ ਛੱਤਾਂ ਵਿਚਾਲਿਓਂ ਉੱਚੀਆਂ ਜਾਂ ਗੋਲ ਹੈ, ਉਹਨਾਂ ਦੀ ਹੀ ਮਜ਼ਬੂਤੀ ਹੈ, ਜਿਹਨੂੰ ਆਪਾਂ ਡਾਟ
ਜਿਹਨੂੰ ਆਪਾਂ ਡਾਟ ਸ਼ੈਲੀ ਕਹਿ ਸਕਦੇ ਹਾਂ। ਦੇਖੋ, ਅੰਗਰੇਜ਼ਾਂ ਨੇ ਵੀ ਹਰ ਜਗ੍ਹਾ 'ਤੇ ਡਾਟ ਹੀ ਵਰਤੀ, ਚਾਹੇ ਉਹਨਾਂ ਨੇ ਰੇਲਵੇ ਸਟੇਸ਼ਨ ਬਣਾਏ ਹੋਣ, ਚਾਹੇ ਨਹਿਰੀ ਕੋਠੀਆਂ ਬਣਾਈਆਂ ਹੋਣ, ਆਰਾਮ ਘਰ ਬਣਾਏ ਹੋਣ, ਚਾਹੇ ਕੋਈ ਹੋਰ ਇਮਾਰਤਾਂ ਬਣਾਈਆਂ ਹੋਣ, ਜਾਂ ਮੈਂ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਿਆ ਦੋ ਵੀ, ਚਾਹੇ ਉਹ ਉਹਨਾਂ ਨੇ ਨਹਿਰਾਂ ਦੇ ਸੂਇਆਂ ਦੇ ਪੁਲ ਬਣਾਏ ਹੋਣ, ਉੱਥੇ ਵੀ ਉਹਨਾਂ ਨੇ ਡਾਟ ਹੀ। ਜੇਕਰ ਅਸੀਂ ਅੰਗਰੇਜ਼ਾਂ ਤੋਂ ਪਹਿਲਾਂ ਹੋਰ ਪਿੱਛੇ ਚਲੇ ਜਾਂਦੇ ਹਾਂ ਤਾਂ ਮੁਗਲ ਰਾਜ ਵੇਲੇ ਜਾਂ ਹਿੰਦੂ ਰਾਜ ਵੇਲੇ ਜਿੰਨੇ ਮੰਦਰ ਗੁਰਦੁਆਰੇ ਬਣੇ ਜਾਂ ਮਸਜਿਦਾਂ ਬਣੀਆਂ, ਉਹਨਾਂ ਵਿੱਚ ਵੀ ਤੁਹਾਨੂੰ ਡੋਮ ਹੀ ਲੱਗਿਆ ਮਿਲੂਗਾ, ਡਾਟ ਹੀ ਲੱਗ ਲੱਗੀ ਮਿਲੂਗੀ ਗੁਲਾਈਦਾਰ। ਉਹ ਅੱਜ ਵੀ ਉਵੇਂ ਦਾ ਉਵੇਂ ਖੜ੍ਹੇ ਹੈ, ਜਦੋਂ ਕਿ ਸੀਮੈਂਟ ਸਰੀਆ ਆਇਆ ਵੀ ਨਹੀਂ ਸੀ। ਉਦੋਂ ਦੇ ਜਿਹੜੇ ਮੰਦਰ ਬਣੇ ਹੋਏ ਆ, ਤੁਸੀਂ ਜਾ ਕੇ ਦੇਖੋਗੇ ਤਾਂ ਉਹਨਾਂ ਵਿੱਚ ਵੀ ਡੋਮ ਹੀ ਲੱਗੇ ਹੋਏ ਹੈ, ਉੱਤੋਂ ਉਹਨਾਂ ਦੀਆਂ ਛੱਤਾਂ ਗੋਲ ਹੈ। ਫਿਰ ਡੋਮ ਅਤੇ ਡਾਟਾਂ ਲਾਉਣ ਤੋਂ ਬਾਅਦ ਜਦੋਂ ਅਸੀਂ ਸਰੀ ਇੱਟਾਂ ਵਾਲਾ ਲੈਂਟਰ ਪਾਉਣਾ ਸ਼ੁਰੂ ਕੀਤਾ ਤਾਂ ਅਸੀਂ ਕੀ ਕੀਤਾ, ਉਸ ਲੈਂਟਰ ਵਿੱਚ ਵੀ ਅਸੀਂ ਡਾਟ ਵਾਲਾ ਤਜਰਬਾ ਹੀ ਵਰਤਿਆ। ਅਸੀਂ ਉਸ ਲੈਂਟਰ ਨੂੰ ਵਿਚਾਲਿਓਂ ਥੋੜ੍ਹਾ ਜਿਹਾ ਚੱਕ ਦਿੰਦੇ ਹੁੰਦੇ ਸੀ, ਵਿਚਾਲਿਓਂ ਉਹਨੂੰ ਉੱਚਾ ਰੱਖਦੇ ਹੁੰਦੇ ਸੀ। ਜਦੋਂ ਅਸੀਂ ਢੂਲਾ ਬਣਾਉਂਦੇ ਸੀ, ਢੂਲੇ ਦੇ ਵਿੱਚ ਉਦੋਂ ਉਹ ਢੂਲੇ ਦੇ ਉੱਤੇ ਉਦੋਂ ਮਿੱਟੀ ਪਾਈ ਜਾਂਦੀ ਸੀ ਗੱਜ ਨਾਲ। ਉਹ ਮਿੱਟੀ ਅਸੀਂ ਦੋ ਢਾਈ ਇੰਚੀ ਵਿਚਾਲਿਓਂ, ਕਮਰੇ ਦੇ ਵਿਚਾਲਿਓਂ ਉੱਚੀ ਕਰ ਦਿੰਦੇ ਸੀ ਤਾਂ ਕਿ ਉਹਦੀ ਮਜ਼ਬੂਤੀ ਬਰਕਰਾਰ ਰਹੇ। ਤੁਸੀਂ ਦੇਖੋਗੇ ਇੱਟਾਂ ਵਾਲੇ ਲੈਂਟਰ ਅੱਜ ਵੀ ਉਵੇਂ ਦੇ ਉਵੇਂ ਖੜ੍ਹੇ ਆ। ਪਰ ਜਿਹੜਾ ਹੁਣ ਅਸੀਂ ਇਕੱਲੀ ਬਜਰੀ ਦਾ ਲੈਂਟਰ ਪਾਉਣ ਲੱਗ ਗਏ, ਹਰ ਕੋਈ ਪਾ ਰਿਹਾ। ਹੁਣ ਤਾਂ ਕੋਈ ਦੂਜੀ ਹੋਰ ਛੱਤ ਦੀ ਜ਼ਿਕਰ ਤੱਕ ਵੀ ਨਹੀਂ ਕਰਦਾ ਵੀ ਛੱਤ ਕਿਹੜੀ ਪਾਈਏ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ, ਹਰ ਹਰ ਕਿਸੇ ਨੂੰ ਇੱਕੋ ਹੀ ਗੱਲ ਦਾ ਪਤਾ ਵੀ ਬਸ ਮੈਂ ਆਰ ਸੀ ਸੀ ਲੈਂਟਰ ਪਾਉਣਾ। ਇਹ ਕੀ ਹੋ ਗਿਆ ਵੀ ਇਹ ਬਿਲਕੁਲ ਸਿੱਧਾ ਪੈਂਦਾ ਹੈ। ਸਿੱਧਾ ਵੀ ਜਿਹੜੀ ਵੀ ਚੀਜ਼ ਸਿੱਧੀ ਹੈ ਉਹਦੀ ਓਨੀ ਮਜ਼ਬੂਤੀ ਨਹੀਂ ਬਣ ਸਕਦੀ, ਕਿਉਂਕਿ ਜਿਹੜੀ ਚੀਜ਼ ਸਿੱਧੀ ਹੈ ਉਹਨੇ ਥੋੜ੍ਹੇ ਸਮੇਂ ਬਾਅਦ ਵਿਚਾਲਿਓਂ ਹਵਾ ਸਮਾਨ ਝੁਕਣਾ ਹੀ ਝੁਕਣਾ ਹੈ। ਜਦੋਂ ਹਵਾ ਭਰ ਛੱਤ ਝੁਕ ਗਈ ਤਾਂ ਤੁਸੀਂ ਦੇਖੋਗੇ ਵੀ ਕੰਧਾਂ ਨਾਲ ਛੱਤ 'ਤੇ ਸਾਰੇ ਕਿਤੇ ਬਰੀਕ ਬਰੀਕ ਤਰੇੜਾਂ ਆ ਜਾਂਦੀਆਂ, ਜਿਹੜੀ ਕਿ ਸਾਨੂੰ ਨੁਕਸ ਵੀ ਨਹੀਂ ਲੱਭਦਾ ਵੀ ਇਹ ਹੋਇਆ ਕੀ, ਵੀ ਕੋਈ ਕੰਧ ਬੈਠ ਗਈ ਜਾਂ ਕਿਤੇ ਪਾਣੀ ਪੈ ਗਿਆ। ਅਸੀਂ ਇਸ ਤਰ੍ਹਾਂ ਆਪਦੇ ਆਪਦੇ ਤਜਰਬੇ ਕਰੀ ਜਾਂਦੇ ਹਾਂ, ਪਰ ਅਸਲ ਕਾਰਨ ਇਹ ਆ ਵੀ ਉਹ ਛੱਤ ਵਿਚਾਲਿਓਂ ਥੋੜ੍ਹੀ ਜਿਹੀ ਨੀਵੀਂ ਹੋ ਗਈ।
ਪਰ ਜੋ ਛੱਤ ਤੁਸੀਂ ਬਣਦੀ ਦੇਖ ਰਹੇ ਹੋ, ਇਹ ਕਦੇ ਵੀ ਵਿਚਾਲਿਓਂ ਨੀਵੀਂ ਨਹੀਂ ਹੋਊਗੀ, ਕਿਉਂਕਿ ਵਿਚਾਲਿਓਂ ਉੱਚੀ ਹੈ। ਇਸੇ ਕਰਕੇ ਇਹਦੀ ਮਜ਼ਬੂਤੀ ਉਸ ਛੱਤ ਨਾਲੋਂ ਕਿਤੇ ਜ਼ਿਆਦਾ ਹੈ। ਇਹਦੇ ਵਿੱਚ ਸਰੀਆ ਨਹੀਂ, ਸਰੀਏ ਨੂੰ ਜੇ ਜਰ ਪਊਗੀ ਤਾਂ ਹੀ ਤਰੇੜਾਂ ਆਉਣਗੀਆਂ, ਜਾਂ ਕੋਈ ਇਹੋ ਜਿਹਾ ਕੈਮੀਕਲ ਨਹੀਂ ਵੀ ਜਿਹਦੇ ਨਾਲ ਇਹ ਤਪੇ, ਇਹਦੀ ਤਪਸ਼ ਵੀ ਘੱਟ ਹੈ। ਜਿਹੜੇ ਕਮਰੇ 'ਚ ਡੋਮ ਲੱਗਿਆ ਹੋਊ, ਵਿਚਾਲਿਓਂ ਉੱਚਾ ਹੋਊਗਾ, ਉਹ ਕਮਰਾ ਵੈਸੇ ਵੀ ਠੰਡਾ ਰਹੂਗਾ।
ਜਾਂ ਆਪਾਂ ਕਹਿ ਲਈਏ ਵੀ ਛੱਤ ਵਿਚਾਲਿਓਂ ਜ਼ਿਆਦਾ ਉੱਚੀ ਹੋਣ ਕਰਕੇ ਸਾਈਡਾਂ 'ਤੇ ਮਿੱਟੀ ਜ਼ਿਆਦਾ ਪੈ ਜਾਂਦੀ ਹੈ ਅਤੇ ਵੀ ਬਾਹਰੀ ਮੌਸਮ ਦਾ ਅੰਦਰ ਕਿਸੇ ਕਿਸਮ ਦਾ ਕੋਈ ਅਸਰ ਨਹੀਂ ਹੁੰਦਾ। ਗਰਮੀਆਂ 'ਚ ਇਹ ਛੱਤ ਠੰਡੀ ਲੱਗੂਗੀ ਅਤੇ ਸਿਆਲਾਂ 'ਚ ਇਹ ਛੱਤ ਨਿੱਘੀ ਰਹੂਗੀ।
ਤੁਸੀਂ ਹੁਣ ਇਹ ਛੱਤ ਉੱਤੋਂ ਦੇਖ ਰਹੇ ਹੋ, ਇੱਟਾਂ ਇਸ ਢੰਗ ਨਾਲ ਇੱਕ ਦੂਜੇ ਨਾਲ ਜੁੜੀਆਂ ਹੋਈਆਂ, ਇੱਕ ਜਿੰਦਾ ਲੱਗ ਚੁੱਕਿਆ ਪੂਰੀ ਛੱਤ ਨੂੰ, ਕੱਲੀ ਕੱਲੀ ਇੱਟ ਨੂੰ, ਜਿਹੜੀ ਕਿ ਇੱਕ ਦੂਜੇ ਦੇ ਵਿੱਚ ਫਸ ਚੁੱਕੀ ਹੈ ਇੱਟ। ਅਤੇ ਮੈਂ ਦੁਬਾਰਾ ਫੇਰ ਦੱਸ ਦਿਆਂ, ਇਹ ਸਾਰੀ ਛੱਤ ਚੂਨੇ ਨਾਲ ਲੱਗੀ ਹੋਈ ਹੈ, ਕੋਈ ਵੀ ਸਰੀਆ ਸੀਮੈਂਟ ਇਹਦੇ ਵਿੱਚ ਨਹੀਂ ਵਰਤਿਆ ਗਿਆ। ਕਿਸੇ ਵੀ ਮੇਰੇ ਵੀਰ ਭਾਈ ਨੇ ਇਸ ਤਰ੍ਹਾਂ ਦੀ ਛੱਤ ਆਪਣੇ ਘਰ 'ਤੇ ਬਣਵਾਉਣੀ ਹੋਵੇ ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦਾ। ਸਾਡਾ ਮੋਬਾਇਲ ਨੰਬਰ ਹੈ ਅੱਠ ਅਠਾਸੀ ਚਾਰ ਛਿਹੱਤਰ ਦਸ ਅੱਠ ਸੌ ਵੀਹ। ਇੱਕ ਤੁਸੀਂ ਸੋਚਦੇ ਹੋਵੋਗੇ ਵੀ ਇਹ ਛੱਤ ਉੱਤੋਂ ਪੂਰੀ ਕਿਉਂ ਨਹੀਂ ਕੀਤੀ ਆ, ਉੱਤੇ ਮੋਰਾ ਕਿਉਂ ਛੱਡਿਆ ਪਿਆ। ਵੀਰੋ, ਇਹ ਮੈਂ ਦੱਸ ਦਿਆਂ, ਮੈਂ ਵੀਡੀਓ 'ਚ ਪਹਿਲਾਂ ਵੀ ਕਿਹਾ ਸੀ ਵੀ ਇਹ ਦੋ ਆਰਚਾਂ ਕਿਸ ਚੀਜ਼ ਦੀਆਂ ਬਣੀਆਂ ਹੋਈਆਂ। ਇਹ ਵੀਰੋ ਹਾਰਾ ਬਣਾਇਆ ਹੋਇਆ ਜਿਹਦੇ ਵਿੱਚ ਆਪਾਂ ਦੁੱਧ ਰੱਖਦੇ ਹੁੰਦੇ ਸੀ। ਆਹ ਛੱਤ ਦਾ ਹੇਠਲਾ ਹਿੱਸਾ ਆ ਗਿਆ, ਇਹ ਹਾਰਾ ਬਣਾਇਆ ਹੋਇਆ, ਉੱਤੇ ਉਹ ਧੂੰਆਂ ਨਿਕਲਣ ਨੂੰ ਇਹਦੀ ਚਿਮਨੀ ਬਣਨੀ ਹੈ, ਜਿੱਥੋਂ ਆਹ ਛੱਤ ਆਪਾਂ ਨਹੀਂ ਜੋੜੀ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ 'ਚ ਇਸੇ ਤਰ੍ਹਾਂ ਦਾ ਹੋਰ ਗਿਆਨ ਲੈ ਕੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।